ਇੱਕ ਪਾਸੇ ਕਹਿੰਦੇ ਸਤਨਾਮ ਬੈਠਾ ਹੈ ਤਰਨਾਟ ਗਰੁੱਪ ਵਾਲਾ, ਇੱਕ ਪਾਸੇ ਗੱਗੀ ਸੰਗਤਪੁਰੀਆ ਟਰੈਕਟਰ ਚਲਾਉਂਦਾ ਪੱਪੀ ਸੋਹੀ ਵਾਲਾ, ਲਾਡਲਾ ਟਰੈਕਟਰ ਹੈ ਕਹਿੰਦੇ।
ਏ ਬੱਲੇ ਬੱਲੇ ਬੱਲੇ।
ਲੈ ਵੀ ਇੱਕ ਸਾਈਡ ਕਹਿੰਦੇ ਸਤਨਾਮ ਜੇਤੂ ਆ।
ਪੰਡਤ ਵੀ ਕਹਿੰਦੇ ਲਾਈਵ ਜੁੜਿਆ ਹੋਇਆ ਸਾਡਾ ਵੀਰ ਧਰਨਾਟ ਗਰੁੱਪ ਮਾਨ ਸਨਮਾਨ ਕਹਿੰਦੇ ਬਾਈ ਕਰੂਗਾ।
ਤੁਹਾਡੇ ਉਹ ਵੀ ਕਹਿੰਦੇ ਆਗੇ ਉਹ ਦੇਖਦੇ ਪੱਪੀ ਸੋਹੀ
ਲਾਈਵ ਜੁੜਿਆ ਹੋਇਆ ਸਾਡਾ ਵੀਰ ਕਰਨ ਪੰਡਤ, ਵਧੀਆ ਟੋਚਨ ਕਰਾਉਂਦਾ ਸਾਡਾ ਵੀਰ।
ਝੰਡੀ ਕਹਿੰਦੇ ਪੱਪੀ ਸੋਹੀ ਨੂੰ ਸਮਾਈ ਹੋਈ ਅੱਜ। ਨਾ ਬਈ ਨਾ ਨਾ, ਗਲਤ ਹੈ।
ਇੱਕ ਹੋ ਗਿਆ ਬਈ।
ਧੱਕਾ ਸਤਨਾਮ ਤੇਰਾ, ਧੱਕਾ ਸਤਨਾਮ, ਧੱਕਾ ਹੈ ਤੇਰਾ। ਅੱਛਾ ਉਹ ਦਿਖਾਇਆ ਤਾਂ ਉਹ ਕੈਮਰੇ 'ਚ ਆ।
ਹੈਲੋ,
ਅਰਜਨ ਅਰਜਨ ਕਹਿੰਦੇ ਕਹਿੰਦੇ ਜੌਂਡੀਅਰ ਜੌਂਡੀਅਰ
ਲਓ ਸਾਹਮਣੇ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ।
ਨਾਲ ਹੀ ਪੁੱਜਿਆ ਹੋਇਆ ਮੇਰੇ ਵੀਰੋ।
ਅਰਜਨ ਦੇ ਮੂਹਰੇ ਕਹਿੰਦੇ ਲਾਡਲਾ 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 ਲਿਖਿਆ ਹੋਇਆ ਹੈ। ਇਹ ਕਹਿੰਦੇ ਇਹਨਾਂ ਦਾ ਲਾਡਲਾ ਟਰੈਕਟਰ ਹੈ ਮੇਰੇ ਵੀਰੋ, ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ ਹੈ। ਤੇ ਸਾਹਮਣੇ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਜ਼ੋਰ ਲੱਗਿਆ ਪਿਆ ਹੈ।
ਅੜ ਗਈ ਗਰਾਰੀ ਕਹਿੰਦੇ ਲਾਡਲੇ ਨੇ ਮੋੜ ਲਿਆ ਜੌਂਡੀਅਰ।
ਉਧਰ HR 24 ਕੋਈ,
ਤਰਨਾਟ ਗਰੁੱਪ ਦਾ ਜੌਂਡੀਅਰ ਮੋੜ ਲਿਆ ਕਹਿੰਦੇ ਅਰਜਨ ਵੈਲੀ ਨੇ।
ਉਧਰ ਕੋਈ HR 24 ਜਿਹੜਾ ਟਰੈਕਟਰ ਦੀ ਕੋਈ ਚਾਬੀ ਲੈ ਕੇ ਕੱਢ ਕੇ ਉਹ ਟੂਲ ਦੀ ਵੀ ਉਹਦੇ ਵਿੱਚ ਹੀ ਲੱਗਦੀ ਇਕੱਠੀ, ਜੇ ਉਹ ਭੁਲੇਖੇ ਨਾਲ ਲੈ ਕੇ ਤਾਂ ਵਾਪਸ ਫੜਾ ਦੇ ਬਈ, ਟਰੈਕਟਰ ਗਰਾਊਂਡ 'ਚ ਲੈ ਕੇ ਆਉਣਾ।
ਮੋੜ ਮੜਾਈਆਂ ਮੋੜ ਮੜਾਈਆਂ ਮੋੜ ਮੜਾਈਆਂ ਮੋੜ ਮੜਾਈਆਂ, ਏ ਮੋੜੂਗਾ, ਮੋੜ ਲਿਆ ਓਏ, ਸਿਰੇ ਤੇ ਗੰਢ ਆ ਗਈ।
ਟਰੈਕਟਰ ਦੀ ਚਾਬੀ ਆ ਮਨੀਸ਼ਾ ਨੂੰ ਬਾਈ ਕੰਦਰ ਪਰਵਾਨਾ
ਆ ਕਹਿੰਦੇ ਜੀਤੀ ਪ੍ਰਧਾਨ ਆ ਮੁੰਡਾ, ਕਹਿੰਦੇ ਮੇਲਾ ਇਸ ਮੁੰਡੇ ਨੇ ਕਰਾਇਆ ਯਾਰ, ਸਿਰਾ ਲਾਤਾ ਬਾਈ ਸਿਰਾ। ਇੱਕ ਇੱਕ ਸਾਈਡ ਜੇਤੂ ਆ ਬਾਈ ਦੋਨੇ ਟਰੈਕਟਰ, ਇੱਕ ਇੱਕ ਸਾਈਡ।
ਟਰੈਕਟਰ ਵੀ ਉਹੀ ਚਾਬੀ ਆ ਤੇ ਟੂਲ ਦੀ ਵੀ ਉਹੀ ਚਾਬੀ ਆ। ਉਹ ਟਰੈਕਟਰ ਨੂੰ ਆਪਾਂ ਸੱਦਣਾ, ਜੇ ਕੋਈ ਲੈ ਗਿਆ ਭੁਲੇਖੇ ਨਾਲ ਵਾਪਸ ਕਰ ਦੇ ਵੀਰੇ।
ਜੇ ਤਾਂ ਕੋਈ ਭੁਲੇਖੇ ਨਾਲ ਲੈ ਗਿਆ ਵੀਰੇ ਤਾਂ ਵਾਪਸ ਕਰ ਦੋ, ਜੇ ਕੋਈ ਭੁਲੇਖਾ ਕੱਢ ਗਿਆ ਉਹ ਗੱਲ ਵੱਖਰੀ ਹੈ। ਇਹ ਵੀ ਗੱਲ ਪੱਕੀ ਹੈ ਮੇਰਾ ਵੀਰ ਬਣ ਕੇ ਸੇਵਾ ਸੁਣ ਲਓ।
ਤਰਨਾਟ ਵਾਲਾ ਜੌਂਡੀਅਰ ਜਿੱਤ ਗਿਆ ਜੀ, ਸਤਨਾਮ ਵਾਲਾ ਨਵਾਂ ਜੌਂਡੀਅਰ ਜੇਤੂ ਆ ਜੀ ਇਸ ਮੈਚ ਦੇ ਵਿੱਚੋਂ।
ਟਿਕਾਣੇ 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 ਟਿਕਾਣੇ। ਅਰਜਨ ਕਹਿੰਦਾ ਕਹਿੰਦੇ,
ਉਹ ਕਹਿੰਦਾ ਕਹਿੰਦੇ ਵੀ ਸਾਡਾ ਬਦਲਾ ਸੋਨੂੰ ਚੁੱਭਦਾ ਏ, ਪਰ ਸਾਨੂੰ ਤੁਹਾਡੀ ਖੁਸ਼ੀ ਹੈ। ਜਿਹੜੇ ਕਹਿੰਦੇ ਤੂੰ ਬਦਲ ਗਿਆ, ਪਰ ਬਦਲਿਆ ਵੀ ਤੇ ਤੁਸੀਂ ਐ।
ਜਿਹੜੇ ਕਹਿੰਦੇ ਸੀ ਤੂੰ ਬਦਲ ਗਿਆ ਤੇ ਬਦਲਾ ਵੀ ਤਾਂ ਤੁਸੀਂ ਐ, ਤੇ ਬਦਲਿਆ ਵੀ ਤਾਂ ਤੁਸੀਂ ਐ। ਪਰ ਸਾਹਮਣੇ ਲੈ ਗਿਆ ਚੰਦਰਾ ਖਿੱਚ ਕੇ, ਲੈ ਗਿਆ ਚੰਦਰਾ।
ਗੱਲ ਕੀਤੀ ਕਿ 25 25 50 ਸਾਨੂੰ ਕੋਈ ਸਾਡੇ ਤੋਂ ਉੱਤੇ ਵਿਖਾ। ਲਓ ਸਾਹਮਣੇ John Deere, John Deere, John Deere, John Deere ਲੈ ਗਿਆ ਖਿੱਚ ਕੇ ਅਰਜਨ, ਅਰਜਨ। ਗਰਾਰੀ, ਗਰਾਰੀ ਫਸ ਗਈ, ਫਸ ਗਈ ਗਰਾਰੀ ਕਾਲਿਆ। ਆਓ ਗਰਾਰੀ ਫਸੀ ਪਈ ਐ। ਅੱਜ ਕਹਿੰਦੇ ਮੇਲਾ ਟੌਪ ਦਾ ਹੈ। ਮੇਲਾ ਜੀਤੀ ਹੋਰਾਂ ਨੇ ਕਰਾਇਆ, ਮੇਲਾ ਅਮਰੀਕ ਹੋਰਾਂ ਨੇ। ਲਓ ਸਾਹਮਣੇ ਟੱਕਰ, ਟੱਕਰ ਬਰਾਬਰ ਦੀ, ਟੱਕਰ ਬਰਾਬਰ ਦੀ। ਬੱਲੇ ਬੱਲੇ, ਸਵਾਦ, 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 ਸਵਾਦ ਆਈ ਜਾਂਦਾ ਹੈ ਖੇਡ ਮੈਦਾਨ ਦੇ ਵਿੱਚ।
ਰੋਕ ਲਿਆ ਕਰੋ ਜੀ, ਅਗਲੇ ਟਰੈਕਟਰ ਟੱਪ ਜਾਣਾ ਬਾਈ।
ਇੱਧਰ ਅੜ ਗਈ ਗਰਾਰੀ, ਅੜ ਗਈ, ਅੜ ਗਈ, ਅੜ ਗਈ, ਅੜ ਗਈ, ਅੜ ਗਈ, ਅੜ ਗਈ।
ਇੱਕ ਬਾਈ ਬਾਂਸਲ ਯਾਰ ਹੋਰ ਕਹਿ ਰਿਹਾ ਵੀ ਜੀਤੀ ਪ੍ਰਧਾਨ ਦਾ ਨਾਂ ਲੈ ਕੇ ਹਰੇਕ ਬੰਦਾ ਐਂਟਰ ਹੋਈ ਜਾਂਦਾ ਹੈ। ਆ ਮੇਰੇ ਕੋਲੇ ਜੀਤੀ ਪ੍ਰਧਾਨ ਖੜਿਆ ਹੈ। ਲੈ ਵੀ ਬਾਂਸਲ, ਜਿੰਨਾਂ ਕੋਲੇ ਪਾਸ ਨਹੀਂ ਹੈਗੇ ਵੀਰੇ, ਬਾਹਰ ਕੱਢ ਦਿਓ ਜੀ ਸਾਰਿਆਂ ਨੂੰ। ਜਿਨ੍ਹਾਂ ਕੋਲੇ ਪਾਸ ਨਹੀਂ ਹੈਗੇ, ਉਹ ਬਾਹਰ ਕੱਢ ਦਿੱਤੇ ਜਾਣ, ਇਹ ਬੇਨਤੀ ਹੈ।
ਮੁੰਡਾ ਝਾੜੂ ਮਾਰਦਾ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਇਧਰਲੇ ਪਾਸੇ ਬੱਲੇ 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 ਬੱਲੇ। ਕਾਰਤੂਸ ਵਾਲੇ ਆ ਭਾਈ, ਇਹ ਕਾਰਤੂਸ ਵਾਲੇ ਆ।
ਉਸ ਤੋਂ ਬਾਅਦ 67 ਨੰਬਰ ਖੱਪਲ ਪੱਟ 5310 ਬਈ। 5039। ਫਾਈਟਰ ਗਰੁੱਪਾਂ ਨੂੰ ਬੇਨਤੀ ਹੈ, ਟਰੈਕਟਰ ਤਿਆਰ ਰੱਖੋ।
ਤੇ ਨੀਤੂ ਸਿਰਸੀ ਵਾਲਾ, ਇਹਨਾਂ ਮੁੰਡਿਆਂ ਦਾ ਵੀ ਧੰਨਵਾਦ ਹੈ। ਇਧਰ ਸਾਡਾ ਬੂਟਾ ਸੰਧੂ ਵੀ ਆਇਆ ਹੋਇਆ।
ਖੋਖਰ ਵਾਲਾ ਆਇਆ ਹੋਇਆ। ਟੋਚਨਾਂ ਦਾ ਬੜਾ ਸ਼ੌਕ। ਇਹ ਸਾਨੂੰ ਦੱਸ, ਇਹ ਤਾਂ ਇਕੱਲਾ ਨਾਂ ਬਣਾਉਣ ਦਾ ਕੱਪ, ਇਹ ਵੀ ਇਹਨਾਂ ਨੂੰ ਮੁੰਡੇ ਨੂੰ ਸ਼ੌਕ ਆ, ਖੇਡਾਂ ਦੇ ਨਾਲ ਜੁੜੇ ਹੋਏ ਆ। ਉਧਰੋਂ ਫਿਰ ਕਿਤੇ ਜੱਸੀ, ਵਾਹ ਜੱਸੀ ਖੋਖਰ ਵਾਲਾ, ਜੱਸੀ ਖੋਖਰ ਵਾਲਾ ਆਇਆ ਹੋਇਆ। ਨੰਬਰਦਾਰ ਮਾਣ ਕਰਦਾ, ਜੱਸੀ ਖੋਖਰ ਵਾਲਾ ਆਇਆ ਹੋਇਆ।
ਬਹੁਤ ਚੋਟੀ ਦਾ ਮੁਕਾਬਲਾ ਹੈ। ਅੰਕਲ ਜੀ ਜਿੰਦਰ ਸਿੰਘ ਜੀ ਸਿੱਧੂ ਸਾਹਿਬ ਦਾ ਬਹੁਤ ਵੱਡਾ ਧੰਨਵਾਦ ਹੈ, ਜੋ ਸਾਡੇ ਜੀਤੀ ਦੇ ਫਾਦਰ ਸਾਹਿਬ ਹੈ।
ਕਰਤਾਰ ਕੰਡੇ ਵਾਲੇ ਭਰਾਵਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ। ਅਰਜਨ ਵੈਲੀ ਦੇ ਪਾਇਆ ਪੱਟ ਤੇ ਮੋਰ ਮਟਿਆਰੇ, ਤੂੰ ਤਾਂ ਕੱਲੇ ਦਿਲ ਤੋੜਦੀ, ਮੁੰਡਾ ਅੰਬਰੋਂ ਤੋੜਦਾ ਤਾਰੇ। ਤੂੰ ਤਾਂ ਕੱਲੇ ਦਿਲ ਤੋੜਦੇ, ਮੁੰਡਾ ਅੰਬਰੋਂ ਤੋੜਦਾ ਤਾਰੇ। ਸਵਾਦ ਇਹ ਅਰਜਨ ਹੈ, ਇਹ ਅਰਜਨ ਹੈ, ਇਹ ਅਰਜਨ ਵੈਲੀ, ਅਰਜਨ ਵੈਲੀ, ਅਰਜਨ ਵੈਲੀ। ਅੜੂ ਗਰਾਰੀ, ਅੜੂ ਗਰਾਰੀ, ਅੜੂ ਗਰਾਰੀ, ਅੜੂ ਗਰਾਰੀ।
ਸਮਿਤ ਨੂੰ ਬੇਨਤੀ ਹੈ ਵੀ ਟਰੈਕਟਰ ਤਿਆਰ ਰੱਖੇ।
ਏ ਬੱਲੇ ਬੱਲੇ ਬੱਲੇ, ਅੜਕੀ ਗਰਾਰੀ, ਅੜਕੀ ਗਰਾਰੀ, ਅੜਕੀ ਗਰਾਰੀ। ਖਿੱਚ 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 ਖਿੱਚ। ਸਵਾਦ ਸਵਾਦ ਸਵਾਦ। ਜੇ ਕੰਮ ਕਾਰ ਦੱਸ ਤੇਰਾ ਕੀ ਚੋਬਰਾ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਪਬਲੋ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਪਬਲੋ। ਇਹ ਮੁੰਡੇ ਕਹਿੰਦੇ ਆ ਗੱਲਾਂ ਟਿਕਾਣੇ ਲਾਈ ਤੁਰੇ ਜਾਂਦੇ ਆ। ਆਓ ਸਾਹਮਣੇ ਕੇ ਟਿੱਬਿਆਂ ਦਾ ਪੁੱਤ ਕਹਿ ਕਰੀ ਜਾਂਦਾ ਏ ਦੁਨੀਆ ਸਾਏ ਦੇ ਮਿੱਤਰਾਂ ਦੇ ਕਾਬੂ ਤੇ ਉਹੀ ਹੋਣੀ ਆ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਨੀ। ਜੀਤੀ ਮਿੱਤਰਾਂ ਦੇ ਕਾਬੂ ਤੇ ਉਹੀ ਹੋਣੀ ਹੈ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਨੀ। ਜ਼ੋਰ ਹੈ ਆ ਮੁੰਡੇ ਦਾ, ਇਹ ਨਹੀਂ ਗੱਲ, ਜ਼ੋਰ ਹੈ ਆ ਮੁੰਡੇ ਦਾ। ਜਿਵੇਂ ਹੋਰੀ ਪਾਸੇ, ਹੋਰੀ ਪਾਸੇ ਬੂਟਿਆ, ਇੱਕ ਅੱਧੀ ਰੀਲ ਪਾ ਦੇ ਨਾ ਮੁੰਡਿਆਂ ਦੇ ਵੀ, ਬੂਟੇ ਸੰਧੂ ਪਾ ਦੇ ਇੱਕ ਅੱਧੀ ਰੀਲ, ਗੱਲਾਂ ਲੱਗਣਗੀਆਂ ਟਿਕਾਣੇ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ ਸਾਡਾ ਹੱਕ, ਇੱਥੇ ਰੱਖ ਸਾਡਾ ਹੱਕ,
ਇੱਥੇ ਰੱਖ। ਪਿੱਛੇ ਹੋ ਲਾਈਨ ਤੋਂ ਪਿੱਛੇ ਹੋ, ਲਾਈਨ ਤੋਂ ਪਿੱਛੇ। ਉਹ ਬਾਈ ਗਾਣੇ ਬੰਦ ਕਰ ਦੇ ਬਾਈ ਯਾਰ। ਉਹ ਵੀਰੇ ਬੰਦ ਕਰ ਦੇ ਭਾਈ। ਜਿੱਤੀ ਬਾਈ, ਇਹਨਾਂ ਦੇ YouTube channel ਦਾ ਕਾਹਨੂੰ ਨੁਕਸਾਨ ਕਰਦਾ ਬਾਈ ਯਾਰ।